ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਹੋ ਰਹੇ ਸੀ ਰੈਡੀ। ਤੁਹਾਡਾ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਦੇ ਵਿੱਚ। ਆਪਾਂ ਹੋ ਰਹੇ ਸੀ ਰੈਡੀ, ਆਪਾਂ ਜਾ ਰਹੇ ਹਾਂ ਮਾਨਸਾ। ਮਾਨਸਾ ਕਚਹਿਰੀਆਂ ਦੇ ਵਿੱਚ ਆਪਾਂ ਨੂੰ ਕੰਮ ਸੀਗਾ, ਉਹਦੇ ਵਾਸਤੇ ਆਪਾਂ ਜਾ ਰਹੇ ਹਾਂ ਮਾਨਸਾ। ਹੁਣ ਆਪਾਂ ਬਾਲ ਸੁਕਾ ਕੇ ਹੋ ਰਹੇ ਹਾਂ ਰੈਡੀ। ਅੰਗਰੇਜ਼ ਰੈਡੀ ਹੋ ਗਏ, ਉਹ ਤਾਂ ਰੈਡੀ ਆ, ਮੇਰੇ ਤੋਂ ਪਹਿਲਾਂ ਰੈਡੀ ਹੋ ਗਏ ਸੀ। ਚਲੋ ਮਿਲਦੇ ਹਾਂ ਤੁਹਾਨੂੰ ਅੱਜ ਦੇ ਬਲੌਗ 'ਚ। ਇੱਧਰ ਅੰਗਰੇਜ਼ ਹੋ ਗਏ ਸੀ ਰੈਡੀ। ਇਹ ਤਾਂ ਮੇਰੇ ਤੋਂ ਪਹਿਲਾਂ ਦੇ ਰੈਡੀ ਹੋਏ ਵੇ ਆ, ਇਹ ਤਾਂ ਰੈਡੀ ਹੈ। ਮੰਮੀ ਸਾਡੇ ਸੁੱਤੇ ਪਏ ਆ। ਮੰਮੀ ਅਸੀਂ ਜਾਂਦੇ ਆ। ਹਾਂ, ਮੈਂ ਚਾਹ ਪੀਨੀ ਆ। ਆਪਾਂ ਪੀਨੇ ਆ ਚਾਹ। ਚਾਹ ਪੀ ਕੇ ਬਸ ਆਪਾਂ ਆਲਮੋਸਟ ਰੈਡੀ ਆ। ਇੱਧਰ ਮਾਨ ਸਾਹਿਬ ਤਿਆਰ ਹੋਏ ਬੈਠੇ ਆ। ਚਾਹ ਪੀ ਲਈ, ਕਾਹਲੀ ਰਹਿੰਦੀ ਹੈ ਥੋੜ੍ਹੀ ਜਿਹੀ ਚਾਹ ਪੀਣ ਦੀ ਇਹਨਾਂ ਨੂੰ। ਹਾਂਜੀ, ਅੰਗਰੇਜ਼ ਕੱਢ ਰਹੇ ਆ ਗੱਡੀ ਤੇ ਹੁਣ ਆਪਾਂ ਜਾਵਾਂਗੇ। ਹੁਣ ਆਪਾਂ ਮਾਨਸਾ ਲਈ ਜਾ ਰਹੇ ਹਾਂ। ਚੰਗਾ ਚੰਗਾ ਮੰਮੀ, ਬਾਏ, ਜਾਂਦੇ ਹਾਂ ਅਸੀਂ। ਲਓ ਜੀ, ਆਪਾਂ ਚੱਲੇ ਹੁਣ ਘਰੋਂ। ਇੱਥੋਂ ਆਪਾਂ ਜਾਵਾਂਗੇ, ਕਿੱਥੇ ਜਾਵਾਂ, ਕਿਹੜੇ ਪਿੰਡ ਜਾਵਾਂਗੇ ਆਪਾਂ ਪਹਿਲਾਂ?
ਮਾਨਸਾ।
ਨਹੀਂ, ਪਹਿਲਾਂ ਛੋਟੇ ਰੂੜੇ ਕੇ, ਵੱਡੇ ਰੂੜੇ ਕੇ, ਅਕਲੀਆ,
ਅਕਲੀਏ। ਰੂੜੇ ਕੇ ਅਕਲੀਆ। ਫਿਰ ਅਕਲੀਆ, ਫਿਰ ਉੱਥੋਂ ਵੱਡਾ ਰੋਡ ਮਾਨਸਾ।
ਇਹ ਜੀ ਆਪਣੇ ਬੈਂਕ, ਗੁਰੂ ਘਰ, ਇਹ ਜੀ ਆਪਣੇ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ। ਹਾਂਜੀ, ਆਪਾਂ ਜਾ ਰਹੇ ਹਾਂ ਜੀ ਮਾਨਸਾ। ਆਪਾਂ ਹੋ ਗਏ ਸੀ ਤਿਆਰ।
ਆਪਾਂ ਆਪਣੇ ਰਿਸ਼ਤੇਦਾਰਾਂ ਦਾ ਹੈਗਾ ਸੀਗਾ ਕੇਸ, ਮਤਲਬ ਉਹਨਾਂ ਦੇ ਉੱਪਰ ਪਰਾਲੀ ਦਾ ਕੇਸ ਪਿਆ ਸੀ, ਬਟ ਉਹ ਤਾਂ ਇੱਥੇ ਰਹਿੰਦੇ ਹੀ ਨਹੀਂ ਹੈਗੇ, ਤੁਹਾਨੂੰ ਪਤਾ ਹੀ ਆਪਣੇ ਹਨਾ, ਇੰਨਾ ਇੱਦਾਂ ਕੁਛ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ, ਮਤਲਬ ਝੂਠਾ ਕੇਸ ਕਹਿ ਸਕਦੇ ਆਪਾਂ ਹਨਾ। ਉਹ ਤਾਂ ਇੱਥੇ ਇੰਡੀਆ ਨਾ ਹੀ ਰਹਿੰਦੇ ਆ, ਆਏ ਸੀ ਮਤਲਬ ਉਹ, ਪਰ ਉਹ ਤਾਂ ਆਏ ਸੀਗੇ ਜਨਵਰੀ ਫਰਵਰੀ 'ਚ ਆਏ ਸੀ, ਚੱਲ ਗਏ ਵਾਪਸ। ਉਹਨਾਂ ਦਾ ਤਾਂ ਇੱਥੇ ਕੋਈ ਲਿੰਕ ਹੀ ਹੈ ਨਹੀਂ, ਪਰ ਫਿਰ ਵੀ ਉਹਨਾਂ 'ਤੇ ਝੂਠਾ ਕੇਸ ਪਿਆ, ਉਹਨਾਂ ਦੀ ਪਾਸਪੋਰਟ ਦੀ ਇਨਕੁਆਇਰੀ ਰੁਕੀ ਹੋਈ ਆ। ਤਾਂ ਕਰਕੇ ਫਿਰ ਆਪਾਂ ਚੱਲੇ ਸੀਗੇ ਮਾਨਸਾ, ਉੱਥੇ ਆਪਾਂ ਵਕੀਲ ਕੀਤਾ ਸੀ। ਆਪਾਂ ਨੂੰ ਵੈਸੇ ਮਾਨਸਾ ਬਾਰੇ ਜ਼ਿਆਦਾ ਕੁਝ ਪਤਾ ਨਹੀਂ, ਆਪਾਂ ਇੱਧਰ ਗਏ ਸੀ, ਆਪਾਂ ਨੂੰ ਬਠਿੰਡਾ, ਰਾਮਪੁਰਾ ਫੂਲ ਹਨਾ, ਆਪਾਂ ਨੂੰ ਇੱਧਰ ਹੀ ਜ਼ਿਆਦਾ ਪਤਾ ਹੈ। ਫਿਰ ਆਪਾਂ ਗਏ ਸੀ ਉੱਥੇ, ਆਪਾਂ ਵਕੀਲ ਵੀ ਕੀਤਾ ਸੀ, ਪਰ ਮਤਲਬ ਸਾਨੂੰ ਐਵੇਂ ਲੱਗਦਾ ਸ਼ਾਇਦ ਅੱਜ ਸਾਨੂੰ ਵਕੀਲ ਚੇਂਜ ਕਰਨਾ ਪੈ ਜੇ, ਕਿਉਂਕਿ ਹਨਾ ਉਹਨੇ ਸਾਨੂੰ ਕੋਈ ਆਪਾਂ ਕਹੀਏ ਰਾਹ ਹੀ ਨਹੀਂ ਪਾਇਆ ਗੱਲ। ਬਾਕੀ ਆਪਾਂ ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ। ਲਓ ਜੀ, ਆਪਾਂ ਪਹੁੰਚੇ ਮਾਨਸਾ। ਹੁਣ ਆਪਾਂ ਇੱਥੋਂ ਜਾਵਾਂਗੇ ਕਚਹਿਰੀਆਂ ਨੂੰ, ਉੱਥੇ ਜਾ ਕੇ ਮਿਲਦੇ ਹਾਂ ਵਕੀਲ ਨੂੰ। ਮਤਲਬ ਸਾਨੂੰ ਤਾਂ ਥੋੜ੍ਹੀ ਜਿਹੀ ਟੈਨਸ਼ਨ ਜਿਹੀ ਹੋਈ ਪਈ ਆ, ਦੇਖਦੇ ਹਾਂ ਚਲੋ ਕੀ ਬਣਦਾ। ਕਚਹਿਰੀਆਂ ਜਾ ਕੇ ਪਤਾ ਲੱਗੂਗਾ। ਵੈਸੇ ਉਹਨੇ ਸਾਥੋਂ ਚਾਰ ਪੰਜ ਦਿਨ ਦਾ ਟਾਈਮ ਮੰਗਿਆ ਸੀ, ਪਰ ਹੋ ਗਏ ਚਾਰ ਪੰਜ ਦਿਨ। ਕੱਲ੍ਹ ਆਪਾਂ ਕਾਲ ਵੀ ਕੀਤੀ ਸੀ ਉਹਨੂੰ, ਪਰ ਉਹਨੇ ਕੋਈ ਮਤਲਬ ਰਿਸਪੌਂਸ ਜਿਹਾ ਨਹੀਂ ਹੈਗਾ ਸੀਗਾ ਉਹਦੇ। ਹੁਣ ਆਪਾਂ ਉਹਨੂੰ ਪੇਮੈਂਟ ਵੀ ਕਰੀ ਬੈਠੇ ਹਾਂ ਪਹਿਲਾਂ। ਦੇਖੋ ਹੁਣ ਤਾਂ ਘਰੇ ਛਿੱਤਰ ਪੈਣ ਵਾਲਾ ਕੰਮ ਹੀ ਆ, ਦੇਖਦੇ ਹਾਂ ਕੀ ਬਣਦਾ। ਇੱਧਰ ਜਾਣਾ ਸੀ ਆਪਾਂ।
ਹੂੰ।
ਜੀ ਆਪਾਂ ਪਹੁੰਚ ਗਏ ਮਾਨਸਾ ਕਚਹਿਰੀਆਂ।
ਹੈਂ? ਮੋਟਰਸਾਈਕਲ ਮੇਰੇ ਵਾਲਾ ਘਰੇ ਹੀ ਹੈਗਾ। ਟਾਈਮ ਨਹੀਂ ਮੈਂ ਜਾਣਾ ਸੀਗਾ। ਜੇ ਫਿਰ ਹੁਣ ਮਤਲਬ ਕਿ ਹੁਣ ਫਿਰ ਤੂੰ ਜਾਏਂਗਾ ਤੂੰ ਮੋਟਰਸਾਈਕਲ ਮੰਗਦਾ ਸੀ ਕਿਸੇ ਦਾ।
ਆਪਾਂ ਆਏ ਸੀ ਨਰਸਰੀ 'ਚ, ਹੁਣ ਆਪਾਂ ਲੈਂਦੇ ਹਾਂ, ਆਪਾਂ ਲੈਤਾ ਪਾਮ ਤੇ ਸਦਾਬਹਾਰ 'ਚ ਕਲਰ ਲੈਤੇ ਆ, ਤੇ ਹੁਣ ਆਪਾਂ ਲੈਂਦੇ ਹਾਂ ਰੋਜ਼। ਇੱਧਰ ਅੰਗਰੇਜ਼ ਆ ਰਹੇ ਆ, ਪਾਣੀ ਪੀ ਕੇ ਆ ਰਹੇ ਆ ਅੰਗਰੇਜ਼। ਹੁਣ ਆਪਾਂ ਲੈ ਰਹੇ ਆ ਇੱਥੋਂ ਰੋਜ਼। ਆਪਾਂ ਪਹਿਲਾਂ ਲੈ ਗਏ ਸੀਗੇ ਰੋਜ਼, ਅੱਜ ਆਪਾਂ ਹੋਰ ਕਲਰ ਲੈ ਕੇ ਜਾ ਰਹੇ ਹਾਂ। ਵੀਰੇ ਕੋਲ ਬਹੁਤ ਵੈਰਾਈਟੀ ਆ ਇਹਨਾਂ ਕੋਲ। ਆਪਾਂ ਜੋਗੇ ਨਰਸਰੀ 'ਤੇ ਰੁਕੇ ਸੀ, ਉਹਨਾਂ ਕੋਲ ਬਹੁਤ ਕਲਰ ਆ ਰੋਜ਼ ਦੇ। ਆਪਾਂ ਲੈ ਕੇ ਗਏ ਸੀ ਇਹਨਾਂ ਤੋਂ ਪਹਿਲਾਂ ਵੀ ਰੋਜ਼।
ਹਾਂਜੀ, ਆਪਾਂ ਆ ਗਏ ਸੀਗੇ ਮਾਨਸਾ ਤੋਂ ਵਾਪਸ ਤੇ ਆਏ ਸੀਗੇ ਆਪਾਂ ਆ ਗਏ, ਮਤਲਬ ਕੁਛ ਵੀ ਨਹੀਂ ਬਣਿਆ ਹੈਗਾ। ਹੁਣ ਆਪਾਂ ਨੂੰ ਉਹ ਕਹਿੰਦੇ ਹਾਈ ਕੋਰਟ ਦੇ ਵਿੱਚ ਕਰਨਾ ਪਊਗਾ ਵਕੀਲ। ਤੇ ਮਤਲਬ ਆਪਾਂ ਹਨਾ ਇੰਨੀ ਗੱਲ ਦੇਖੋ, ਮਤਲਬ ਬੰਦੇ ਦੀ ਕੋਈ ਪ੍ਰਾਪਰਟੀ ਵੀ ਨਹੀਂ ਹੈਗੀ ਇੱਥੇ, ਬੰਦਾ ਖੁਦ ਵੀ ਇੰਡੀਆ ਨਹੀਂ ਹੈਗਾ, ਪਰ ਫਿਰ ਵੀ ਝੂਠਾ ਪਰਾਲੀ ਦਾ ਕੇਸ ਪਿਆ, ਸਾਰਾ ਕੁਛ ਕੰਮ ਖਰਾਬ ਕਰਤਾ। ਇਹੀ ਆਪਣੇ ਹਨਾ ਇਹੀ ਚੱਲਦਾ ਰਹਿੰਦਾ ਸਾਰਾ ਕੁਛ। ਗਲਤੀ ਕਿਹਦੀ? ਪੁਲਿਸ ਵਾਲਿਆਂ ਦੀ। ਝੂਠਾ ਕੇਸ ਪੈ ਗਿਆ, ਹੁਣ ਕੋਰਟ 'ਚ ਵਗ ਗਿਆ। ਹੁਣ ਆਪਾਂ ਨੂੰ ਕਿਹੜਾ ਪਤਾ ਸੀਗਾ ਹਨਾ।
ਗਲਤੀ ਪਿੰਡ ਵਾਲਿਆਂ ਦੀ।
ਬਾਕੀ ਸਭ ਤੋਂ ਵੱਡੀ ਗਲਤੀ ਪਿੰਡ ਵਾਲਿਆਂ ਦੀ ਹਨਾ, ਕਿਸੇ ਦਾ ਨਾਮ ਜਾਣ ਬੁੱਝ ਕੇ ਲਿਖਾਉਣਾ। ਬੰਦਾ ਜਿਹੜਾ ਬੰਦਾ ਪੰਦਰਾਂ ਸਾਲਾਂ ਤੋਂ ਇੰਡੀਆ ਰਹਿ ਹੀ ਨਹੀਂ ਰਿਹਾ ਹਨਾ, ਉਹਦਾ ਨਾਮ ਲਿਖਾਉਣਾ, ਉਹਦੀ ਕੋਈ ਪ੍ਰਾਪਰਟੀ ਨਹੀਂ ਹੈਗੀ ਹਨਾ, ਸਾਰਾ ਕੁਝ, ਪਰ ਫਿਰ ਵੀ ਪਰਚਾ ਪੈ ਗਿਆ ਕੋਰਟ ਦੇ ਵਿੱਚ। ਹੁਣ ਚੰਡੀਗੜ੍ਹ ਹਾਈ ਕੋਰਟ ਵਕੀਲ ਕਰ ਲਓ ਹਨਾ, ਤੇ ਇੱਥੋਂ ਤੱਕ ਪਾਸਪੋਰਟ ਦੀ ਇਨਕੁਆਰੀ ਜਿਹੜੀ ਹੈਗੀ ਆ, ਮਤਲਬ ਉਹ ਪਹੁੰਚੀ ਨਹੀਂ। ਹੁਣ ਆਪਣਾ ਬੰਦਾ ਵੀ ਨਹੀਂ ਇੰਡੀਆ ਆ ਸਕਦਾ। ਜੇ ਛੇ ਸੱਤ ਮੰਥ ਦੇ ਵਿੱਚ ਕੇਸ ਨਾ ਨਿਬੜਿਆ ਤਾਂ ਬੰਦਾ ਪੰਦਰਾਂ ਸਾਲਾਂ ਦਾ ਰਹਿੰਦਾ ਰਹਿੰਦਾ, ਉਹਨੂੰ ਚੱਕ ਕੇ ਉਹ ਡਿਪੋਰਟ ਕਰ ਦੇਣਗੇ, ਕਿਉਂਕਿ ਮਸਲਾ ਪਾਸਪੋਰਟ ਦੀ ਇਨਕੁਆਰੀ ਦਾ ਗਿਆ ਹੋਇਆ ਉਧਰ ਐਮਬੈਸੀ। ਤੁਹਾਨੂੰ ਪਤਾ ਉੱਥੇ ਰੂਲ ਬਹੁਤ ਸਖਤ ਹੈਗੇ। ਬਸ ਆਪਣੇ ਤਾਂ ਇੱਦਾਂ ਹੀ ਚੱਲਦਾ ਰਹਿੰਦਾ, ਆਪਣੇ ਪੰਜਾਬ ਦੇ ਵਿੱਚ ਤਾਂ ਆਹੀ ਕੁਛ ਚੱਲਦਾ ਰਹਿੰਦਾ। ਸਭ ਤੋਂ ਮਾੜੇ ਹੁੰਦੇ ਆ ਆਪਣੇ ਪਿੰਡ ਦੇ ਲੋਕ। ਇੱਦਾਂ ਨਹੀਂ ਕਰਨਾ ਚਾਹੀਦਾ ਹਨਾ, ਮਤਲਬ ਕਿਸੇ ਨੇ ਨਾਮ ਲਿਖਾਇਆ, ਜਿਹੜੇ ਬੰਦੇ ਦੀ ਜ਼ਮੀਨ ਹੀ ਹੈ ਨਹੀਂ, ਆਪਾਂ ਉਹਦਾ ਨਾਮ ਲਿਖਾਉਣੇ ਆ। ਦੂਜੀ ਗਲਤੀ ਪਟਵਾਰੀ ਦੀ ਲਾ ਲਓ, ਕਿਹਦੀ ਮਰਜ਼ੀ ਲਾ ਲਓ ਹਨਾ, ਪਰ ਕੁੱਲ ਮਿਲਾ ਕੇ ਆਪਾਂ ਕਿਸੇ ਬੰਦੇ ਨੂੰ ਫਸਾ ਤਾਂ ਦਿੱਤਾ ਨਾ। ਆਪਾਂ ਆ ਗਏ ਉੱਥੋਂ, ਵਕੀਲ ਨੇ ਕਹਿਤਾ ਕਿ ਤੁਸੀਂ ਚੰਡੀਗੜ੍ਹ ਹਾਈ ਕੋਰਟ ਕਰ ਲਓ ਵਕੀਲ। ਹੁਣ ਦੱਸੋ ਕੀ ਫਿਰ? ਕੋਈ ਹੱਲ ਨਹੀਂ। ਆ ਗਏ ਸਾਰਾ ਦਿਨ ਖੱਜਲ ਹੋ ਕੇ।
ਚੰਗਾ।
ਹੁਣ ਆਪਾਂ ਜਾਂਦੇ ਹਾਂ ਘਰੇ, ਘਰੇ ਜਾ ਕੇ ਪੀਂਦੇ ਹਾਂ ਚਾਹ। ਬਸ ਉਸ ਤੋਂ ਬਾਅਦ ਸ਼ਾਇਦ ਰਾਮਪੁਰੇ ਜਾਣਾ, ਅੰਗਰੇਜ਼ ਕਹਿੰਦੇ ਰਾਮਪੁਰੇ ਜਾਣਾ। ਚਲੋ ਦੇਖਦੇ ਹਾਂ, ਬਾਕੀ ਟਾਈਮ ਬਹੁਤ ਹੋ ਗਿਆ, ਪੰਜ ਵੱਜਣ ਵਾਲੇ ਆ ਸ਼ਾਮ ਦੇ। ਦੇਖਦੇ ਹਾਂ ਕਿੰਨਾ ਕੁ ਟਾਈਮ ਮਿਲਦਾ। ਇਹ ਕਹਿੰਦੇ ਰਾਮਪੁਰੇ ਜਾਣਾ, ਫਿਰ ਦੇਖਦੇ ਹਾਂ ਕੀ ਬਣਦਾ। ਇਹਨਾਂ ਨੇ ਲੈਣੇ ਸੀਗੇ ਕੱਪੜੇ, ਤਾਂ ਕਰਕੇ ਫਿਰ ਆਪਾਂ ਜਾਣਾ ਸੀਗਾ ਰਾਮਪੁਰੇ।